ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਤਾਬਦੀ ਨੂੰ ਸਮਰਪਿਤ ਸ੍ਰੀ ਸਹਿਜ ਪਾਠ ਸੇਵਾ ਲਹਿਰ ਸ੍ਰੀ ਅੰਮ੍ਰਿਤਸਰ ਵੱਲੋਂ ਗੁਰਦੁਆਰਾ ਭਾਈ ਹਰਦਾਸ ਜੀ ਪ੍ਰਬੰਧਕ ਕਮੇਟੀ ਲੋਪੋਕੇ ਦੇ ਸਹਿਯੋਗ ਸਦਕਾ ਇਲਾਕੇ ਦੀਆਂ ਸੰਗਤਾਂ ਵੱਲੋਂ ਬਾਰਾਂ ਸੌ ਸਹਿਜ ਪਾਠ ਦੀ ਸੰਪੂਰਨਤਾ ਤੇ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸ਼ਹੀਦ ਭਗਤ ਸਿੰਘ ਮੈਮੋਰੀਅਲ ਸਕੂਲ ਲੋਪੋਕੇ ਸਮੇਤ ਵੱਡੀ ਗਿਣਤੀ ਵਿੱਚ ਸਕੂਲਾਂ ਤੇ ਇਲਾਕੇ ਦੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਇਸ ਮੌਕੇ ਸ਼੍ਰੀ ਸਹਿਜ ਪਾਠਾਂ ਦੀ ਸੰਪੂਰਨਤਾ ਦੇ ਭੋਗ ਪਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਜਿੱਦਾਂ ਆਪ ਜੀ ਨੂੰ ਜਾਣਕਾਰੀ ਹੈ ਸਾਰਿਆਂ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਾ ਜਿਹੜਾ ਪੁਰਬ ਹੈ, ਉਹ ਸਾਰਾ ਸੰਸਾਰ ਮਨਾ ਰਿਹਾ ਹੈ ਤੇ ਉਹਦੇ ਤਹਿਤ ਹੀ ਅਸੀਂ ਸ਼੍ਰੀ ਸਹਿਜ ਪਾਠ ਸੇਵਾ ਲਹਿਰ ਵੱਲੋਂ ਜਿਹੜਾ ਪੂਰੇ ਆਲ ਓਵਰ ਇੰਡੀਆ ਔਰ ਇੰਡੀਆ ਤੋਂ ਬਾਹਰ ਵੀ ਵੱਖ-ਵੱਖ ਸਥਾਨਾਂ ਤੇ ਅਹ ਜਿਹੜੇ ਸਹਿਜ ਪਾਠ ਸੰਗਤਾਂ ਨੇ ਆਪਣੇ ਘਰਾਂ 'ਚ ਕੀਤੇ ਨੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ, ਉਹਨਾਂ ਦੇ ਸਾਂਝੇ ਸੰਪੂਰਨਤਾ ਸਮਾਗਮ ਜਿਹੜੇ ਰੱਖੇ ਹੈ। ਤੇ ਅੱਜ ਦਾ ਜਿਹੜਾ ਇਹ ਸਮਾਗਮ ਹੈ, ਇਹ ਗੁਰਦੁਆਰਾ ਭਾਈ ਹਰਦਾਸ ਜੀ ਲੋਪੋਕੇ ਇੱਥੇ ਜਿਹੜਾ ਹੋਇਆ ਤੇ ਇੱਥੇ ਵੀ ਤਕਰੀਬਨ ਅਹ, ਅੰਦਾਜ਼ਨ ਹੈ ਵੀ ਹਜ਼ਾਰ ਬਾਰਾਂ ਸੌ ਦੇ ਕਰੀਬ ਸੰਗਤ ਔਰ ਨਾਲ ਸਕੂਲਾਂ ਦੇ ਜਿਹੜੇ ਬੱਚੇ ਪਹੁੰਚੇ ਨੇ, ਜਿਨ੍ਹਾਂ ਨੇ ਸਾਂਝੇ ਰੂਪ 'ਚ ਅ, ਸਹਿਜ ਪਾਠ ਦੀ ਸੰਪੂਰਨਤਾ ਜਿਹੜੀ ਉਹ ਕੀਤੀ ਹੈ, ਜਿਹੜੇ ਆਪਣੇ ਘਰਾਂ 'ਚ ਆਰੰਭ ਜਿਹੜੇ ਇਹਨਾਂ ਨੇ ਕੀਤੇ ਸਨ। ਸੋ ਇਸ ਢੰਗ ਨਾਲ ਅਸੀਂ ਇਹ ਸ਼ਹਾਦਤ ਦਾ ਪੁਰਬ ਮਨਾਉਣ ਦਾ ਉਪਰਾਲਾ ਕੀਤਾ ਵੀ ਬਾਣੀ ਪੜ੍ਹ ਕੇ ਪੁਰਬ ਜਿਹੜਾ ਮਨਾਈਏ, ਕੇਵਲ ਲੰਗਰ ਛਕ ਛਕਾ ਕੇ ਨਾ ਮਨਾਈਏ, ਲੰਗਰ ਵੀ ਛਕੀਏ ਨਾਲ। ਜਿੱਥੇ ਗੁਰੂ ਸਾਹਿਬ ਨੇ ਲੰਗਰ ਦੀ ਗੱਲ ਕੀਤੀ ਹੈ ਦਾਲ ਪ੍ਰਸ਼ਾਦੇ ਦੀ, ਨਾਲ ਬਾਣੀ ਦੇ ਲੰਗਰ ਦੀ ਵੀ ਗੱਲ ਕੀਤੀ ਹੈ। ਬਾਣੀ ਦੇ ਬੋਲ ਪੜ੍ਹਦੇ ਆ, ਲੰਗਰ ਚੱਲੈ ਗੁਰ ਸ਼ਬਦ, ਗੁਰੂ ਦੇ ਸ਼ਬਦ ਦਾ ਜਿਹੜਾ ਲੰਗਰ ਹੈ ਨਾ, ਉਹ ਬੜਾ ਜ਼ਰੂਰੀ ਹੈ ਹਰ ਸਿੱਖ ਵਾਸਤੇ। ਸੋ ਇਹਦੇ ਤਹਿਤ ਹੀ ਇਹ ਉਪਰਾਲਾ ਕੀਤਾ ਸੀ। ਬਾਕੀ ਗੁਰਦੁਆਰਾ ਸਾਹਿਬ ਦੀ ਅ, ਕਮੇਟੀ ਦਾ ਬੜਾ ਵੱਡਾ ਸਹਿਯੋਗ, ਗ੍ਰੰਥੀ ਸਿੰਘ ਉਹਨਾਂ ਦਾ ਬੜਾ ਵੱਡਾ ਸਹਿਯੋਗ ਮਿਲਿਆ, ਸ- ਜਿਹੜੇ ਲਾਗੇ ਦੇ ਸਕੂਲ ਨੇ ਉਹਨਾਂ ਦੇ ਪ੍ਰਿੰਸੀਪਲਾਂ ਦਾ ਬੜਾ ਵੱਡਾ ਸਹਿਯੋਗ ਮਿਲਿਆ। ਰਲ ਮਿਲ ਕੇ ਜਿਹੜਾ ਇਹ ਉਪਰਾਲਾ ਜਿਹੜਾ ਉਹ ਉਹ ਹੀ ਕਰ ਸਕੇ ਹਾਂ। ਧੰਨਵਾਦ।
ਨਾਨਕ ਸੁਨ ਰੇ ਮਨਾ, ਮੁਕਤ ਕਾਹੇ ਤੈ ਜਾਨ। ਕਾਹੂ ਕੋ ਦੇਤ ਨਹਿ। ਕਹੁ ਨਾਨਕ ਸੁਨ ਰੇ ਮਨਾ, ਗਿਆਨੀ ਸਾਹਿਬ ਖਾਨ। ਕਿਆ ਸਗਲੀ ਤਜੀ।